ਰੰਧਾਵਾ ਸਾਹਿਬ ਦਾ ਰੋਡ ਸ਼ੋਅ ਦੌਰਾਨ ਕਾਫਲਾ ਪਹੁੰਚਿਆ ਹੈ ਕਲਾਨੌਰ। ਸੁਖਜਿੰਦਰ ਸਿੰਘ ਰੰਧਾਵਾ।
ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਰੰਧਾਵਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਰੰਧਾਵਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ।
ਇਹ ਰੋਡ ਸ਼ੋਅ ਨਹੀਂਗਾ, ਇਹ ਮੈਂ ਇਲਾਕੇ 'ਚ ਆਇਆ, ਲੋਕਾਂ ਉਹਦੇ 'ਚ ਆਏ ਨੇ ਔਰ ਪਹਿਲੀ ਵਾਰ ਐਂਟਰ ਕੀਤਾ ਤੇ ਲੋਕੀ ਸਵਾਗਤ ਲਈ ਆਏ ਨੇ। ਰੋਡ ਸ਼ੋਅ ਜਿਸ ਦਿਨ ਹੋਏਗਾ, ਉਸ ਦਿਨ ਹੋਰ ਤਰੀਕੇ ਦਾ ਰੋਡ ਸ਼ੋਅ ਹੋਏਗਾ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਪਿੱਛੇ ਜੀ ਸਰ?
ਤੇ ਆਪ ਤੁਸੀਂ ਵੇਖ ਹੀ ਰਹੇ ਹੋ, ਤੁਸੀਂ ਦੇਖੋ ਕਿ ਜਿਹੜੀ ਅਹ, ਅੱਜ ਤੱਕ ਨਾ ਬੀਜੇਪੀ ਨਾ ਆਮ ਆਦਮੀ ਪਾਰਟੀ ਤੇ ਜਿਹੜੇ ਕਹਿੰਦੇ ਸੀ ਕਿ ਕਾਂਗਰਸ ਦਾ ਕੈਂਡੀਡੇਟ ਕਦੋਂ ਆਏਗਾ, ਅਸੀਂ ਦੇ ਦਿੰਦੇ ਹਾਂ। ਉਹਨਾਂ ਨੂੰ ਦੱਸਾਂਗੇ ਕਿ ਕਿਵੇਂ ਮੁਕਾਬਲਾ ਕਰੀਦਾ, ਕਿਵੇਂ ਜ਼ਿਲ੍ਹੇ ਦੀਆਂ ਗੱਲਾਂ ਕਰਨੀਆਂ, ਕਿਵੇਂ ਪੰਜਾਬ ਦੀਆਂ ਕਰਨੀਆਂ, ਕਿਵੇਂ ਹਿੰਦੁਸਤਾਨ ਦੀਆਂ ਕਰਨੀਆਂ। ਪਾਰਲੀਮੈਂਟ ਜਿਹੜੀ ਆ, ਉਹ ਪੂਰੇ ਕੰਟਰੀ ਦੀ ਗੱਲ ਹੁੰਦੀ ਆ, ਪੂਰੇ ਤੁਹਾਡੇ ਸਟੇਟ ਦੀ ਗੱਲ ਹੁੰਦੀ ਆ ਤੇ ਸਭ ਤੋਂ ਪਹਿਲਾਂ ਆਪਣੇ ਜ਼ਿਲ੍ਹੇ ਦੀ ਗੱਲ ਹੁੰਦੀ ਹੈ। ਉਹ ਜਾ ਕੇ ਬਾਰਡਰ ਦਾ ਡਿਸਟ੍ਰਿਕਟ, ਉਹਦੇ ਬਾਰੇ ਗੱਲ ਕਰਾਂਗੇ।
ਠੀਕ ਹੈ, thank you.
ਤੇ ਕਲਾਨੌਰ ਖੜੇ ਆ, ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆਉਣਗੇ ਤੁਹਾਡੇ ਕੋਲ? ਤੁਹਾਡਾ ਇੱਥੇ ਕੇਂਦਰ ਰਿਸਰਚ ਸੈਂਟਰ ਬਣਾਇਆ ਸੀ, ਬੰਦ ਕਰਕੇ ਚਲੇ ਗਏ। ਇਹਦਾ ਇਹਦੇ ਬਾਰੇ ਤੁਸੀਂ ਪੁੱਛ ਲਿਓ ਕਿ ਉਹ ਕੇਂਦਰ ਰਿਸਰਚ ਸੈਂਟਰ ਬੰਦ ਕਿਉਂ ਕੀਤਾ ਗਿਆ ਤੇ ਉਹਦੇ ਬਾਰੇ ਕੀ ਖਿਆਲ ਹੈ ਤੁਹਾਡਾ। ਹਸਪੀਟਲ ਅੱਜ ਤੱਕ ਐਮਰਜੈਂਸੀ ਨਹੀਂ ਚਲਾ ਸਕੇ, ਬਿ- ਬਿਲਡਿੰਗ ਮੈਂ ਬਣਾ ਕੇ ਚਲਾ ਗਿਆ। ਕਾਲਜ ਦੇਖੋ, ਹੋਰ ਜਿਹੜੇ ਜਿਹੜੇ ਚੀਜ਼ਾਂ ਨੇ, ਅੱਜ ਤੱਕ ਇੱਕ ਰੁਪਈਆ ਡਿਵੈਲਪਮੈਂਟ ਦਾ ਨਹੀਂ ਭੇਜ ਸਕੇ। ਉਹਨਾਂ ਨੂੰ ਕਹੋ ਕਿ ਜਿਹੜੀ ਮੈਂ ਪਾਰਕ ਬਣਾ ਕੇ ਗਿਆ, ਇਹਦੀ ਮੇਨਟੇਨੈਂਸ ਜਿਹੜੀ ਆ, ਉਹਨੂੰ ਹੀ ਬਰਕਰਾਰ ਰੱਖਣ।
ਵਿਰੋਧੀਆਂ ਨੂੰ ਕਿਹਾ ਜਾ ਰਿਹਾ ਵੀ ਇਹ ਕਾਂਗਰਸ ਦੇ ਬੱਚੇ ਜਾਣਗੇ।
ਗੱਲ ਸੁਣ, ਜਿਹੜਾ ਕੋਈ ਬੋਲਦਾ ਉਹਨੂੰ ਆਖੋ ਆਪਣੇ ਪਿੰਡ 'ਚ ਹੀ ਵੇਖ ਲਈ। ਆਹ ਬਸਤੇ ਫੜਨ ਵਾਲੇ ਪਿੱਛੇ ਫੌਜ ਆ ਰਹੀ ਹੈ ਨਾ। ਉਹ ਬੰਦਾ ਜੇ ਵੇਖੋ, ਮੈਂ ਇਸ ਕਰਕੇ ਨਹੀਂ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਇਲੈਕਸ਼ਨ ਆ, ਇਹ ਇੱਕ ਪਿੰਡ ਦੀ ਉਸ ਲੈਵਲ ਦੀ ਇਲੈਕਸ਼ਨ ਨਹੀਂ ਗੀ। ਇਹ ਦੇਸ਼ ਦੇ ਨਿਰਮਾਣ ਦੀ ਗੱਲ ਆ, ਦੇਸ਼ ਦੇ ਕਨਸਟੀਟਿਊਸ਼ਨ ਨੂੰ ਸਾਂਭਣ ਦੀ ਗੱਲ ਆ। ਦੇਸ਼ ਦਾ ਸੰਵਿਧਾਨ ਖਤਰੇ 'ਚ ਪੈ ਗਿਆ, ਉਹਦੇ ਬਾਰੇ ਗੱਲ ਕਰਨੀ ਗੱਲ ਆ। ਜਿਹੜੀ ਕਹਿਣੀ ਮੈਂ ਦਬਕੇ ਦਬਕਿਆਂ ਨਾਲ ਕੋਈ ਨਹੀਂ ਚੱਲਦਾ, ਇਹ ਤੁਰਦੇ ਨੇ ਪਿਆਰ ਦੇ ਨਾਲ। ਤੀਜੀ ਵਾਰੀ ਤਾਂ ਹੀ ਤੇ ਲੋਕਾਂ ਨੇ ਲਗਾਤਾਰ ਐਮਐਲਏ ਬਣਾਤਾ। ਜੇ ਮੈਂ ਵੀ ਕਹਿੰਦਾ ਕਿ ਵੇਖਦਾ ਕਿਹੜਾ ਬਸ- ਬਸਤੇ ਫੜਦਾ, ਲੋਕਾਂ ਕਹਿਣੇ ਆ ਲੈ ਫੜ, ਇਹ ਬਸਤਾ ਫੜੇ ਤੇ ਤੈਨੂੰ ਹਰਾਇਆ ਹੀ।
ਰੰਧਾਵਾ ਸਾਹਿਬ, ਮਾਨ ਸਾਹਿਬ ਕਰ ਰਹੇ ਤੇਰਾਂ ਜ਼ੀਰੋ ਦੀ ਗੱਲ ਕਰ ਰਹੇ ਨੇ ਜੀ।
ਉਹਨੂੰ ਛੱਡੋ ਯਾਰ, ਉਹ ਜੋ ਮਰਜ਼ੀ ਕਰ।
India Crime News, जुल्म के खिलाफ जंग। आप देख रहे हैं India Crime News.